ਹਾਂਜੀ ਦੋਸਤੋ, ਮੈਂ Gurpyar Singh Bhullar, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਅੱਜ ਵੀਰ ਸਵੇਗ ਦੇ ਘਰੇ ਦਿਖਾ ਰਹੇ ਹਾਂ, ਜੋ ਕਿ ਜ਼ਿਲ੍ਹਾ ਪਿੰਡ ਫੱਗੂ, ਜ਼ਿਲ੍ਹਾ ਸਰਸਾ, ਤਹਿਸੀਲ ਕਾਲਾਂਵਾਲੀ ਦੇ ਵਿੱਚ। ਇਹ ਜਿਹੜੀ ਝੋਟੀ ਸਾਹਮਣੇ ਖੜੀ ਹੈ, ਇਹ ਚੜਿੱਕ ਮੇਲੇ ਦੇ ਡਰਾਈ ਕੰਪੀਟੀਸ਼ਨ ਦੇ ਵਿੱਚ ਸੱਤਵੇਂ ਸਥਾਨ ਤੇ ਆਈ ਹੈ। ਤਾਂ ਇਹਦਾ ਦੂਜੇ ਸੂਏ ਦਾ ਮਿਲਕ ਰਿਕਾਰਡ ਵੀਹ ਕਿਲੋ ਦੋ ਸੌ ਛੱਬੀ ਗ੍ਰਾਮ ਆ ਜੀ। ਤੁਸੀਂ ਇਹਦੀ ਹਾਈਟ, ਲੈਂਥ, ਲੰਬਾਈ ਤੇ ਸਾਰਾ ਕੁਝ ਦੇਖ ਸਕਦੇ ਹੋ। ਤਾਂ ਦੂਜੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਮਿਲਕ ਬਿਊਟੀ ਕੰਪੀਟੀਸ਼ਨ ਦੇ ਵਿੱਚੋਂ ਛੇਵੇਂ ਸਥਾਨ ਤੇ ਆਈ ਹੈ। ਇਹਦੀ ਲੰਬਾਈ, ਚੱਡਾ, ਲੇਵਾ ਦੇਖ ਸਕਦੇ ਹੋ ਤੁਸੀਂ ਚੰਗੀ ਤਰ੍ਹਾਂ, ਜੋ ਕਿ ਮੇਲੇ ਦੇ ਉੱਤੇ ਮੈਡਲ ਮਿਲਿਆ, ਉਹ ਵੀਰ ਨੇ ਮੱਥੇ ਦੇ ਉੱਤੇ ਲਾਇਆ ਹੋਇਆ ਹੈਗਾ। ਤੇ ਤੁਹਾਨੂੰ ਦੋਨੇ ਪਾਸੇ ਦੀ ਵੀਡੀਓ ਦਿਖਾ ਰਹੇ ਹਾਂ ਇਹਦੀ। ਇਹਦਾ ਛੇ ਦੰਦ ਦਾ ਮਿਲਕ ਰਿਕਾਰਡ ਉੱਨੀ ਕਿਲੋ ਸੱਤ ਸੌ ਤਰਵੰਜਾ ਗ੍ਰਾਮ ਸੀ। ਤੁਸੀਂ ਹੁਣ ਇਸ ਨੂੰ ਦੂਜੀ ਤਰਫ ਸੇ ਵੀ ਦੇਖ ਸਕਦੇ ਹੋ ਤੇ ਤੁਹਾਨੂੰ ਇਹਦਾ ਲੇਵੇ ਦੀ ਬਣਤਰ ਵੀ ਦਿਖਾ ਰਹੇ ਹਾਂ। ਤੇ ਇਹਦੀ ਵੀਡੀਓ ਆਪਾਂ ਐਂਡ ਦੇ ਵਿੱਚ ਲਾਵਾਂਗੇ, ਜਿਹੜੀ ਤਾਜੀ ਸੂਈ ਦੀ ਸੀ, ਦੋਨੇ ਮੱਝਾਂ ਦੀ ਲਾਵਾਂਗੇ। ਜਿਹੜੀ ਇਹ ਝੋਟੀ ਦਿਖਾਈ ਦੇ ਰਹੀ ਹੈ ਤੁਹਾਨੂੰ, ਇਹ ਸੱਤਰ ਪੰਜ ਸਤੱਤਰ ਦੀ ਝੋਟੀ ਆ। ਇਹਦਾ ਥਣ ਲੇਵਾ ਤੁਸੀਂ ਹੁਣੀ ਦੇਖ ਸਕਦੇ ਹੋ। ਸੱਤ ਮਹੀਨਿਆਂ ਦੀ ਗੱਭਣ ਹੋ ਚੁੱਕੀ ਆ, ਜੋ ਕਿ ਬਾਈ ਵਰਿੰਦਰ ਕੋਲ ਮਹਾਬਲੀ ਬੁੱਲ ਆ, ਉਹ ਤੋਂ ਗੱਭਣ ਆ ਇਹ। ਤੇ ਇਹ ਜਿਹੜੀ ਕੱਟੀ ਦਿਖਾਈ ਦੇ ਰਹੀ ਹੈ ਤੁਹਾਨੂੰ, ਇਹ ਬਤਾਬ ਬੁੱਲ ਦੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਇਸ ਦੀ ਵੀ ਹਾਈਟ, ਇਹ ਤਿੰਨ ਮਹੀਨਿਆਂ ਦੀ ਹੋ ਚੁੱਕੀ ਹੈ ਜੀ। ਤੇ ਸੱਤਰ ਪੰਜ ਸਤੱਤਰ ਵਾਲੀ ਝੋਟੀ ਦੀ ਮਾਂ ਦਾ ਮਿਲਕ ਰਿਕਾਰਡ ਇੱਕੀ ਕਿਲੋ ਅੱਠ ਸੌ ਛਿਆਸੀ ਗ੍ਰਾਮ ਸੀ। ਤੁਸੀਂ ਦੁਬਾਰੇ ਫੇਰ ਤੁਸੀਂ ਉਹਦਾ ਥਣ ਲੇਵਾ ਦੇਖ ਸਕਦੇ ਹੋ। ਤਾਂ ਵੀਡੀਓ ਦੇ ਐਂਡ ਵਿੱਚ ਦੋਨੇ ਜੋ ਪਹਿਲਾਂ ਮੱਝਾਂ ਦਿਖਾਈਆਂ ਸੀ, ਉਹਨਾਂ ਦੀ ਵੀਡੀਓ ਲਾਵਾਂਗੇ ਜੀ ਤਾਜੀ ਸੂਈਆਂ ਦੀਆਂ। ਤੁਸੀਂ ਜ਼ਰੂਰ ਵੀਡੀਓ ਨੂੰ ਅੱਛੀ ਲੱਗੀ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ ਦੋਸਤੋ।